ਲੈ ਵੀਰੋ ਸੁਣੋ। ਬਾਈ ਜੀ, ਕੱਲ੍ਹ ਨੂੰ ਮਾਰਾ ਅਖਾੜਾ 9 ਤਰੀਕ ਕਾ 11ਵਾਂ ਮਹੀਨਾ, ਠਾਉਣਾ ਲੱਗਣਾ ਵੀਰੋ, ਠਾਉਣਾ। ਮੀਆਂਪੁਰ ਕੇ ਲਾਗ ਠਾਉਣਾ ਕੱਲ੍ਹ ਨੂੰ। ਕਰੋ ਨੋਟ ਜੀ, ਕੱਲ੍ਹ ਨੂੰ ਠਾਉਣਾ ਲੱਗਣਾ ਜੀ। 10 ਨੂੰ ਮਾਰਾ ਅਖਾੜਾ ਅੰਬਾਲੇ ਦੇ ਅੱਗੇ ਸੋਲਰ ਲੱਗਣਾ ਜੀ, ਪਿੰਡ ਸੁੱਲਰ, ਬਲਾਣੇ ਕੇ ਲਾਗ, 10 ਨੂੰ ਸੁੱਲਰ ਪਿੰਡ। 13 ਨੂੰ ਮਾਰਾ ਅਖਾੜਾ ਵੀਰੋ ਰਾਮਪੁਰ ਲੱਗਣਾ, ਚੁੰਨੀ ਦੇ ਅੱਗੇ ਚਲੇ ਗਿਆ ਇੱਧਰ ਨੂੰ, ਦਾਦੂ ਮਾਜਰੇ ਵਾਲੀ ਸਾਈਡ ਨੂੰ, ਰਾਮਪੁਰ ਝਾਂਪਰ, ਰਾਮਪੁਰ ਲੱਗਣਾ ਵੀਰੋ 13 ਤਰੀਕ ਨੂੰ। ਕਰੋ ਨੋਟ ਵੀਰ ਜੀ, 13 ਨੂੰ ਰਾਮਪੁਰ ਲੱਗਣਾ ਵੀਰ ਜੀ, 13 ਨੂੰ ਰਾਮਪੁਰ। 15 ਨੂੰ ਮੇਰੇ ਲਾਗੇ ਪਿੰਡ ਹੈ ਧੀਰਪੁਰ ਬਜਵਾੜੀ, 15 ਨੂੰ ਧੀਰਪੁਰ ਬਜਵਾੜੀ, ਉਹ ਵੀ ਵਿਆਹ ਕੇ ਵਿੱਚੇ ਲੱਗਣਾ ਪ੍ਰੋਗਰਾਮ, ਸਭ ਸੰਗਤਾਂ ਨੇ ਪਹੁੰਚਣਾ। 15 ਨੂੰ ਧੀਰਪੁਰ ਬਜਵਾੜੀ। 16 ਨੂੰ ਬੱਤਾ, ਸੀਲ ਕੇ ਲਾਗ ਪਿੰਡ ਬੱਤਾ, 16 ਨੂੰ ਬੱਤਾ।
18 ਨੂੰ ਲੋਹ ਸਿੰਬਲੀ।
18 ਨੂੰ ਲੋਹ ਸਿੰਬਲੀ, ਅੰਬਾਲੇ ਕੇ ਲਾਗ ਪਿੰਡ ਲੋਹ ਸਿੰਬਲੀ, 18 ਨੂੰ ਲੋਹ ਸਿੰਬਲੀ।
19 ਨੂੰ ਮਾਜਰੀ।
19 ਨੂੰ ਮਾਜਰੀ, ਖੰਟਮਾਨ ਕੇ ਲਾਗ, ਸੰਧਾਰੀ ਮਾਜਰੇ ਕੇ ਲਾਗ ਮਾਜਰੀ। 19 ਤਰੀਕ ਨੂੰ ਜਿਹੜਾ ਫਾਂਟੂਆਂ ਵਾਲਾ ਅਖਾੜਾ ਤਾ 19 ਤੇ ਬਾਈ ਜੀ 27 ਕਾ ਹੋ ਗਿਆ। 19 ਨੂੰ ਮਾਜਰੀ ਲੱਗੂਗਾ, ਖੰਟਮਾਨ ਕੇ ਲਾਗ 19 ਨੂੰ ਮਾਜਰੀ। 20 ਨੂੰ ਭਗਤ ਆਸਾਰਾਮ ਕੀ ਬਰਸੀ ਹੈ ਸਾਲ ਵਾਲੀ, ਸਭ ਸੰਗਤਾਂ ਨੇ ਪਹੁੰਚਣਾ ਆਪਣਾ, ਉੱਥੇ ਸਮਾਧ ਪਰ ਅਖਾੜਾ ਲੱਗੂਗਾ, ਸਾਲ ਵਾਲੀ ਬਰਸੀ ਹੈ ਬਾਬਾ ਜੀ ਕੀ। 20 ਤਰੀਕ ਨੂੰ ਭਗਤ ਆਸਾਰਾਮ ਕੀ ਬਰਸੀ ਹੈ, ਸਾਲ ਵਾਲੀ ਬਰਸੀ ਹੈ ਜੀ, ਉੱਥੇ ਸੋਹਾਣਾ ਸਮਾਧ ਕੇ ਉੱਪਰ ਲੱਗੂਗਾ ਜੀ।
22 ਨੂੰ ਰਾਏਪੁਰ।
22 ਨੂੰ ਰਾਏਪੁਰ ਖੁਰਦ, ਛੋਟਾ ਰਾਏਪੁਰ, ਮੌਲੀ ਵੈਦਵਾਨ ਕੇ ਲਾਗ, ਛੋਟਾ ਰਾਏਪੁਰ। 22 ਤਰੀਕ ਕਰੋ ਨੋਟ ਸੰਗਤ ਜੀ, 22 ਤਰੀਕ ਛੋਟਾ ਰਾਏਪੁਰ। 23 ਤਰੀਕ ਨੂੰ ਬੜਾ ਰਾਏਪੁਰ, ਰਾਏਪੁਰ ਕਲਾਂ, ਭਾਗੋ ਮਾਜਰੇ ਕੇ ਲਾਗ, ਰਾਏਪੁਰ ਕਲਾਂ 23 ਤਰੀਕ ਨੂੰ। 24 ਨੂੰ ਥਾਰੇ ਲਾਗੇ ਅਖਾੜਾ ਆ ਗਿਆ ਵੀਰੋ, ਮਾਨਕਪੁਰ ਸ਼ਰੀਫ। 24 ਨੂੰ ਮਾਨਕਪੁਰ ਸ਼ਰੀਫ, 24 ਤਰੀਕ ਨੂੰ।
27 ਨੂੰ ਫਾਂਟਵਾ।
27 ਨੂੰ ਫਾਂਟਵਾ, ਆਪਣੇ ਸਰਪੰਚ ਸਾਹਿਬ ਲਵਾ ਰਹੇ ਹੈ। ਫਾਂਟਵਾ 27 ਤਰੀਕ ਨੂੰ, 27 ਨੂੰ ਫਾਂਟਵਾ ਵੀਰੋ।
28 ਨੂੰ ਮਨਾਣਾ ਜੀ।
28 ਨੂੰ ਮਨਾਣਾ, ਠਸਕੇ ਕੇ ਲਾਗ ਮਨਾਣਾ, 28 ਨੂੰ ਮਨਾਣਾ।
29 ਨੂੰ ਰਤਨਗੜ੍ਹ ਸਿੰਬਲ।
29 ਨੂੰ ਰਤਨਗੜ੍ਹ ਸਿੰਬਲ, ਕੁਰਾਲੀ ਕੇ ਲਾਗ ਰਤਨਗੜ੍ਹ ਸਿੰਬਲ, 29 ਤਰੀਕ ਨੂੰ ਰਤਨਗੜ੍ਹ ਸਿੰਬਲ।
30 ਨੂੰ ਚੌੜ ਮਸਤਪੁਰ।
30 ਨੂੰ ਚੌੜ ਮਸਤਪੁਰ, ਜਿਹੜਾ ਭੇਵੇ ਨੂੰ ਰੋਡ ਗਿਆ ਅੰਬਾਲੇ ਦੇ ਚਾਰ ਡਾਂਸਰ, ਚੌੜ ਮਸਤਪੁਰ 30 ਤਰੀਕ ਨੂੰ। ਇਹ ਵੀਰੋ 11ਵੇਂ ਕੇ ਤੇ 12ਵੇਂ ਕੇ ਸੁਣੋ।
2 ਨੂੰ ਸਿਆਲਵਾ ਮਾਜਰੀ।
2 ਤਰੀਕ ਨੂੰ ਸਿਆਲਬਾ ਮਾਜਰੀ, ਸੈਂਟੀ ਬਾਬੇ ਕੇ ਉੱਥੇ ਲੱਗੂਗਾ ਜੀ, 2 ਤਰੀਕ ਨੂੰ ਸਿਆਲਬਾ ਮਾਜਰੀ।
6 ਨੂੰ ਟੰਗਰਾਲੀ।
6 ਨੂੰ ਟੰਗਰਾਲੀ ਲੱਗੂਗਾ ਵੀਰੋ, 6 ਨੂੰ ਟੰਗਰਾਲੀ।
7 ਨੂੰ ਨੂਰਪੁਰ ਬੇਦੀ।
7 ਨੂੰ ਨੂਰਪੁਰ ਬੇਦੀਆਂ, ਦਰਿਆ ਟੱਪ ਕੇ। ਪਿੰਡ ਦਾ ਨਾਮ ਵੀ ਦੱਸ ਜੀ।
ਬਸੀ ਚਨੌਲੀ।
ਬਸੀ ਚਨੌਲੀ, ਬਸੀ ਚਨੌਲੀ, 7 ਨੂੰ, ਮਹੀਨਾ 12ਵਾਂ।
14 ਨੂੰ ਮਾਨਕਪੁਰ ਕੱਲਰ।
14 ਨੂੰ ਮਾਨਕਪੁਰ ਕੱਲਰ, ਮਾਨਕਪੁਰ ਕੱਲਰ, ਏਅਰਪੋਰਟ ਰੋਡ, ਦੈੜੀ ਦੇ ਅੱਗੇ। 14 ਨੂੰ, 14 ਨੂੰ ਮਾਨਕਪੁਰ ਕੱਲਰ।
19 ਨੂੰ ਸਮਾਧਪੁਰ ਬਾਬੇ।
19 ਤਰੀਕ ਨੂੰ ਫੇਰ ਭਗਤ ਆਸਾਰਾਮ ਕੀ ਸਮਾਧ ਪਰ। 19 ਤਰੀਕ ਨੂੰ ਮਹੀਨਾ 12ਵਾਂ ਭਗਤ ਆਸਾਰਾਮ ਕੀ ਸਮਾਧ ਪਰ ਲੱਗੂਗਾ ਜੀ।
ਅੱਗੇ ਜਨਵਰੀ ਦੇ।
ਇਹ ਪਹਿਲੇ ਮਹੀਨੇ ਕੇ ਸੁਣੋ, ਜਨਵਰੀ ਕੇ ਪਹਿਲੇ ਮਹੀਨੇ ਕੇ। ਹਾਂਜੀ।
2 ਨੂੰ ਸਮਾਣਾ ਖੁਰਦ ਜੀ।
2 ਨੂੰ ਸਮਾਣਾ ਖੁਰਦ, ਛੋਟਾ ਸਮਾਣਾ।
8 ਨੂੰ।
2 ਨੂੰ ਸਮਾਣਾ ਖੁਰਦ।
8 ਨੂੰ ਸੰਧਾਰੀ ਮਾਜਰਾ।
8 ਨੂੰ ਵੀਰੋ ਸੰਧਾਰੀ ਮਾਜਰਾ, ਮਹੀਨਾ ਪਹਿਲਾ, ਮਹੀਨਾ ਪਹਿਲਾ, 8 ਨੂੰ ਸੰਧਾਰੀ ਮਾਜਰਾ।
10 ਨੂੰ ਮਰਹੌਲੀ ਜੀ।
10 ਨੂੰ ਸਾਰੇ ਲਾਗੇ ਖਾੜਾ ਆ ਗਿਆ ਮਰਹੌਲੀਆਂ ਝੰਡੇ ਮਾਜਰੇ ਕੇ ਲਾਗ।